ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਿੱਧੇ ਤੌਰ ਤੇ ਸਾਂਝੀ ਕਰ ਰਹੇ ਹਾਂ, ਅਕਾਲੀ ਦਲ ਨਾਲ ਜੁੜੀ ਹੋਈ ਹੈ। ਅਕਾਲੀ ਦਲ ਦੇ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਉਹਨਾਂ ਦੇ ਵਿੱਚੋਂ ਨਿਕਲਿਆ ਜਾ ਸਕੇ, ਪਰ ਦੂਸਰੇ ਪਾਸੇ ਸਿਆਸੀ ਗਲਿਆਰਿਆਂ ਦੇ ਵਿੱਚ ਵੀ ਚਰਚਾ ਵੱਡੇ ਪੱਧਰ ਤੇ ਤੇ ਰਾਜਨੀਤਿਕ ਦੇ ਨਾਲ ਨਾਲ ਧਾਰਮਿਕ ਗਲਿਆਰਿਆਂ ਦੇ ਵਿੱਚ ਵੀ ਚਰਚਾ ਵੱਡੇ ਪੱਧਰ ਤੇ ਚੱਲ ਰਹੀ ਹੈ। ਅੱਜ ਸ੍ਰੀ ਮਾਛੀਵਾੜਾ ਸਾਹਿਬ ਦੀ ਧਰਤੀ ਤੇ ਇੱਕ ਬੰਦ ਕਮਰਾ ਬੈਠਕ ਕੀਤੀ ਗਈ ਹੈ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ ਅਕਾਲੀ ਦਲ ਦੇ ਆਗੂਆਂ ਦੇ ਵੱਲੋਂ, ਤੇ ਇਸ ਬੰਦ ਕਮਰਾ ਬੈਠਕ ਨੂੰ ਲੈ ਕੇ ਵੱਡੇ ਪੱਧਰ ਤੇ ਹੁਣ ਚਰਚਾਵਾਂ ਛਿੜ ਗਈਆਂ ਨੇ ਕਿ ਆਖਰਕਾਰ ਇਸ ਬੈਠਕ ਦੇ ਦਰਮਿਆਨ ਕੀ ਕੁਝ ਹੋਇਆ। ਹਾਲਾਂਕਿ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਗਿਆਨੀ ਰਘਬੀਰ ਸਿੰਘ ਦੇ ਕੋਲੋਂ ਅਕਾਲੀ ਦਲ ਦੇ ਵਫਦ ਦੇ ਵੱਲੋਂ ਸਮਾਂ ਮੰਗਿਆ ਗਿਆ ਸੀਗਾ ਕਿ ਅੰਮ੍ਰਿਤਸਰ ਪਹੁੰਚ ਕੇ ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਮੌਕਾ ਦਿੱਤਾ ਜਾਵੇ, ਤਾਂ ਜੋ ਆਪਣੇ ਪਾਰਟੀ ਦੀ ਸਥਿਤੀ ਜਿਹੜੀ ਆ ਉਹ ਰੱਖੀ ਜਾ ਸਕੇ। ਹੁਣ ਇਹ ਕਿਸ ਤਰੀਕੇ ਦੀ ਸਥਿਤੀ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਸ ਨੂੰ ਲੈ ਕੇ ਬੜੇ ਸ਼ੰਕੇ ਨੇ, ਕਿਉਂਕਿ ਜਿਨ੍ਹਾਂ ਹਾਲਾਤਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਂਭੇ ਕੀਤਾ ਗਿਆ ਹੈਗਾ, ਤਾਂ ਉਹਨਾਂ ਨੂੰ ਲੈ ਕੇ ਵੱਡੇ ਪੱਧਰ ਤੇ ਚਰਚਾਵਾਂ ਚੱਲ ਰਹੀਆਂ ਨੇ ਕਿ ਜਥੇਦਾਰ ਸਾਹਿਬਾਨਾਂ ਦੇ ਵੱਲੋਂ ਅਕਾਲੀ ਦਲ ਨੂੰ ਸਿੱਧੇ ਤੌਰ ਤੇ ਫਸੀਲ ਦੇ ਸਾਹਮਣੇ ਬੁਲਾਇਆ ਗਿਆ, ਪਰ ਦੂਸਰੇ ਪਾਸੇ ਹੁਣ ਐਸਜੀਪੀਸੀ ਦੇ ਜ਼ਰੀਏ ਜਥੇਦਾਰਾਂ ਦੇ ਉੱਪਰ ਤਾਂ ਸਿੱਧੇ ਤੌਰ ਤੇ ਤੰਜ ਕੱਸੇ ਜਾ ਰਹੇ ਨੇ, ਜਾਂ ਜਿਸ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਹੋਇਆ, ਤਾਂ ਇਸ ਕਰਕੇ ਸਿੱਖ ਬੁੱਧੀਜੀਵੀ ਚਿੰਤਕ ਜਿਹੜੇ ਨੇ ਲਗਾਤਾਰ ਵੱਖ-ਵੱਖ ਟਿੱਪਣੀਆਂ ਵੀ ਕਰ ਰਹੇ ਨੇ। ਪਰ ਇਸ ਬੰਦ ਕਮਰਾ ਬੈਠਕ ਦੇ ਵਿੱਚ ਕੀ ਚਰਚਾਵਾਂ ਹੋਈਆਂ, ਇਹਨੂੰ ਲੈ ਕੇ ਵੀ ਲੋਕ ਜਿਹੜੇ ਨੇ ਵੱਖ-ਵੱਖ ਅੰਦਾਜ਼ੇ ਲਗਾ ਰਹੇ ਨੇ। ਪਰ ਦੂਸਰੇ ਪਾਸੇ ਡਾਕਟਰ ਦਲਜੀਤ ਸਿੰਘ ਚੀਮਾ ਜਿਹੜੇ ਇਸ ਬੈਠਕ ਦਾ ਹਿੱਸਾ ਸੀਗੇ, ਉਹਦੇ ਵਿੱਚ ਸ਼ਾਮਿਲ ਹੋਏ ਸੀ, ਉਹਨਾਂ ਨੇ ਆਪਣੇ ਤੌਰ ਤੇ ਆਪਣੀ ਪਾਰਟੀ ਦਾ ਸਪਸ਼ਟ ਸਟੈਂਡ ਰੱਖਣ ਦੀ ਕੋਸ਼ਿਸ਼ ਕੀਤੀ। ਕਹਿੰਦੇ ਕਿ ਅਸੀਂ ਇਹ ਜਿਹੜੀ ਮੁਲਾਕਾਤ ਹੈ, ਇਸ ਦੇ ਵਿੱਚ ਪਾਰਟੀ ਦਾ ਪੱਖ ਜਿਹੜਾ ਸੀਗਾ ਉਹ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਅੱਗੇ ਰੱਖਣਾ ਸੀਗਾ, ਜਥੇਦਾਰ ਸਾਹਿਬ ਦੇ ਅੱਗੇ, ਤਾਂ ਜੋ ਦੱਸਿਆ ਜਾ ਸਕੇ ਕਿ ਹਾਲਾਤ ਕੀ ਨੇ, ਸਥਿਤੀ ਕੀ ਹੈਗੀ। ਸਭ ਤੋਂ ਵੱਡਾ ਸਵਾਲ ਇਹ ਹੈਗਾ ਕਿ ਹਾਲੇ ਤੱਕ ਅਕਾਲੀ ਦਲ ਦੇ ਆਗੂਆਂ ਦੇ ਵੱਲੋਂ ਅਸਤੀਫੇ ਕਿਉਂ ਨਹੀਂ ਦਿੱਤੇ ਗਏ? ਹਾਲਾਂਕਿ ਜਦੋਂ ਸਾਰੀਆਂ ਗਲਤੀਆਂ ਮੰਨੀਆਂ ਸੀ ਅਕਾਲੀ ਦਲ ਦੇ ਸਾਰੇ ਆਗੂਆਂ ਨੇ, ਜਿਹੜੇ ਤਮਾਮ ਆਗੂ ਉਸ ਵੇਲੇ ਅਕਾਲ ਤਖਤ ਸਮੇਂ ਦੇ ਸਾਹਮਣੇ ਪੇਸ਼ ਹੋਏ ਸੀਗੇ, ਤਾਂ ਉਸ ਵੇਲੇ ਜਿਹੜੀਆਂ ਗਲਤੀਆਂ ਮੰਨ ਲਈਆਂ ਗਈਆਂ ਸੀ, ਤਾਂ ਉਸ ਤੋਂ ਬਾਅਦ ਜਿਹੜੀ ਧਾਰਮਿਕ ਸਜ਼ਾ ਸੁਣਾਈ ਗਈ ਸੀ, ਉਹਦੇ ਵਿੱਚ ਇਹ ਵੀ ਇੱਕ ਗੱਲ ਆਖੀ ਗਈ ਸੀ ਕਿ ਜਿੰਨੇ ਵੀ ਆਗੂ ਨੇ ਜਿਨ੍ਹਾਂ ਨੇ ਇਹ ਗਲਤੀਆਂ ਮੰਨੀਆਂ ਨੇ, ਜਿਨ੍ਹਾਂ ਦੀ ਸਜ਼ਾ ਲੱਗੀ ਹੈਗੀ ਧਾਰਮਿਕ ਤੌਰ ਤੇ, ਤਾਂ ਉਹਨਾਂ ਤੋਂ ਅਸਤੀਫੇ ਲਏ ਜਾਣ। ਤਾਂ ਹਾਲੇ ਤੱਕ ਅਸਤੀਫੇ ਕਿਉਂ ਨਹੀਂ ਲਏ ਗਏ? ਹਾਲਾਂਕਿ ਅਕਾਲੀ ਦਲ ਨੇ ਆਪਣੇ ਤਰੀਕੇ ਤੇ ਸਮਾਂ ਮੰਗ ਲਿਆ ਸੀਗਾ। ਹੁਣ ਸਮਾਂ ਮੰਗਣ ਤੋਂ ਬਾਅਦ ਇਹ ਕਿਹੜੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਅਕਾਲੀ ਦਲ ਕਰਦਾ ਹੋਇਆ ਦਿਖਾਈ ਦੇ ਰਿਹਾ ਹੈਗਾ, ਕਿ ਕਿਹੜੀਆਂ ਸਥਿਤੀਆਂ ਜਿਹੜੀਆਂ ਨੇ ਉਹ ਗਿਆਨੀ ਰਘਬੀਰ ਸਿੰਘ ਸਾਹਮਣੇ ਆਪਣੇ ਤੌਰ ਤੇ ਸਪਸ਼ਟ ਕਰਨਾ ਚਾਹੁੰਦੇ ਨੇ, ਤਾਂ ਜੋ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਰਣਨੀਤੀ ਉਸ ਤਰੀਕੇ ਨਾਲ ਉਲੀਕੀ ਜਾਵੇ, ਤਾਂ ਇਹਨੂੰ ਲੈ ਕੇ ਬੜੇ ਵੱਡੇ ਸ਼ੰਕੇ ਨੇ। ਫਿਲਹਾਲ ਇਸ ਪੂਰੇ ਮਸਲੇ ਤੇ ਜਿਹੜੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਅਸੀਂ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਉਸ ਤੋਂ ਬਾਅਦ ਡਾਕਟਰ ਦਲਜੀਤ ਸਿੰਘ ਚੀਮਾ ਜਿਹੜੇ ਅਕਾਲੀ ਦਲ ਦੇ ਬੁਲਾਰੇ ਨੇ, ਉਹਨਾਂ ਦੇ ਵੱਲੋਂ ਕਿਸ ਤਰੀਕੇ ਨਾਲ ਆਪਣਾ ਪੱਖ ਰੱਖਿਆ ਗਿਆ ਹੈਗਾ, ਪਾਰਟੀ ਦਾ ਪੱਖ ਰੱਖਿਆ ਗਿਆ ਹੈਗਾ, ਤੇ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਕਿਸ ਤਰੀਕੇ ਨਾਲ ਦਿੱਤੇ ਨੇ, ਉਹ ਤੇ ਵੀ ਨਜ਼ਰ ਮਾਰਦੇ ਹਾਂ।
ਮੈਂ ਸਿੰਘ ਸਾਹਿਬ ਦਾ ਧੰਨਵਾਦ ਕਰਦਾ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦਾ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਦਾ, ਕਿਉਂਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਕੁਝ ਆਪਣੀ ਪਾਰਟੀ ਦੀ ਪੋਜੀਸ਼ਨ ਐਕਸਪਲੇਨ ਕਰਨ ਵਾਸਤੇ ਉਹਨਾਂ ਕੋਲੋਂ ਸਮਾਂ ਮੰਗਿਆ ਸੀ ਸ੍ਰੀ ਅੰਮ੍ਰਿਤਸਰ ਸਾਹਿਬ ਦਾ, ਪਰ ਸਿੰਘ ਸਾਹਿਬ ਨੇ ਇੱਥੇ ਸ਼ਹੀਦੀ ਜੋੜ ਮੇਲ ਤੇ ਆਉਣਾ ਸੀ, ਇਸ ਕਰਕੇ ਉਹਨਾਂ ਦਾ ਹੁਕਮ ਹੋਇਆ ਕਿ ਮੈਂ ਮਾਛੀਵਾੜੇ ਇਤਿਹਾਸਕ ਸਥਾਨ ਤੇ ਪਹੁੰਚਣਾ, ਉੱਥੇ ਮਿਲਣਾ। ਸੋ ਬੜਾ ਖੁੱਲ੍ਹਾ ਸਮਾਂ ਉਹਨਾਂ ਨੇ ਦਿੱਤਾ। ਪਹਿਲੀ ਤਾਂ ਗੱਲ ਹੈ, ਮੈਂ ਬੜਾ ਸਪਸ਼ਟ ਕਰਨਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਪਹਿਲੇ ਦਿਨ ਵੀ ਇਹੀ ਕਿਹਾ ਸੀ ਔਰ ਸਾਡਾ ਇਤਿਹਾਸ ਵੀ ਇਹੀ ਹੈ ਕਿ ਹਮੇਸ਼ਾ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹੇ। ਕਈ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਸੀ, ਪਰ ਤੁਹਾਡੇ ਸਾਹਮਣੇ ਪਾਰਟੀ ਦੇ ਪ੍ਰਧਾਨ ਤੋਂ ਲੈ ਕੇ ਹਰ ਲੀਡਰ ਜੋ ਵੀ ਹੁਕਮ ਹੈ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੋਇਆ, ਸਾਰਿਆਂ ਨੇ ਸਿਰ ਨਿਵਾ ਕੇ ਤੇ ਜੋ ਸੇਵਾਵਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਗਾਈਆਂ ਗਈਆਂ ਸੀ, ਸਾਰਿਆਂ ਨੇ ਉਹ ਜਿਹੜੀਆਂ ਉਸੇ ਤਰੀਕੇ ਹੁਕਮ ਜਿਹੜਾ ਸਾਰਾ ਉਹ ਪ੍ਰਵਾਨ ਕੀਤਾ। ਔਰ ਅੱਜ ਵੀ ਅਸੀਂ ਜਿਹੜਾ ਉਸੇ ਗੱਲ ਦੇ ਉੱਤੇ ਕਾਇਮ ਹਾਂ ਕਿ ਜੋ ਜੋ ਆਦੇਸ਼ ਹੈ ਜਿਹੜਾ ਉਹ ਅਸੀਂ ਪੂਰਾ ਕਰਾਂਗੇ। ਪਰ ਕਿਉਂਕਿ ਜਿਹੜੀ ਪਾਰਟੀ ਦੀ ਵਰਕਿੰਗ ਹੈ, ਦੇਸ਼ ਦੇ ਕਈ ਤਰ੍ਹਾਂ ਦੇ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਆ ਜਾਂਦੀਆਂ, ਕਈ ਕੋਰਟਾਂ ਦੀਆਂ ਜੱਜਮੈਂਟਸ ਆ ਜਾਂਦੀਆਂ, ਕਈ ਸੰਵਿਧਾਨ ਦੇ ਵਿੱਚ ਅਮੈਂਡਮੈਂਟ ਹੋ ਜਾਂਦੀਆਂ, ਉਹ ਆਮ ਨਹੀਂ ਪਤਾ ਹੁੰਦੀਆਂ। ਪਰ ਕਿਉਂਕਿ ਪਾਰਟੀ ਦੀ ਜਿਹੜੀ ਅੰਦਰਲੀ ਵਰਕਿੰਗ ਆ, ਜਿਹੜੇ ਅਸੀਂ ਉੱਥੇ ਕੰਮ ਕਰਦੇ ਹਾਂ, ਉਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਉਹ ਫਾਲੋ ਕਰਨੀਆਂ ਪੈਂਦੀਆਂ। ਇਸ ਕਰਕੇ ਜਿਹੜੀ ਕੋਈ ਬਾਕੀ ਚੀਜ਼ ਰਹਿੰਦੀ ਹੈ ਉਹ ਵੀ ਅਸੀਂ ਇਨ ਬਿਨ ਜਿਹੜੀ ਆ ਜਿਹੜੀ ਆ ਇੱਕ ਤਾਂ ਕਿਉਂਕਿ ਸ਼ਹੀਦੀ ਜੋੜ ਮੇਲ ਚੱਲ ਰਿਹਾ, ਇਹ ਖਤਮ ਹੁੰਦੇ ਹੀ ਅਸੀਂ ਜਿਹੜਾ ਇਮੀਡੀਏਟਲੀ ਪਾਰਟੀ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਜਿਹੜੀ ਆ ਉਹ ਬੁਲਾਵਾਂਗੇ ਔਰ ਉਹਦੇ ਵਿੱਚ ਜਿਹੜਾ ਪਾਰਟੀ ਦਾ ਜਿਹੜਾ ਬਾਕੀ ਹੈ ਭਰਤੀ ਦਾ ਕਾਰਜ ਉਹ ਵੀ ਮੁਕੰਮਲ ਕਰਨਾ, ਕਿਉਂਕਿ ਟਰਮ ਪੰਜ ਸਾਲ ਦੀ ਹੁੰਦੀ ਆ ਤੇ ਪੰਜ ਸਾਲ ਦੀ ਟਰਮ ਪੂਰੀ ਹੋ ਗਈ ਤੇ ਸਾਨੂੰ ਦੂਜਾ ਆਦੇਸ਼ ਵੀ ਆਇਆ ਸੀ ਤੇ ਇਲੈਕਸ਼ਨ ਕਮਿਸ਼ਨ ਦੀ ਵੈਸੇ ਵੀ ਰਿਕੁਆਇਰਮੈਂਟ ਹੈ, ਇਸ ਕਰਕੇ ਉਹ ਵੀ ਕਾਰਜ ਜਿਹੜਾ ਉਹ ਪੂਰਾ ਉਸੇ ਤਰੀਕੇ ਸ਼ੁਰੂ ਕਰਨਾ। ਤੇ ਪੂਰੀ ਤਰ੍ਹਾਂ ਦੇ ਨਾਲ ਅਸੀਂ ਇਹੀ ਸਿੰਘ ਸਾਹਿਬ ਨੂੰ ਫਿਰ ਦੱਸਣ ਆਏ ਸੀ ਕਿ ਕੁਛ ਗੱਲਾਂ ਦੇ ਉੱਤੇ ਕਾਨੂੰਨੀ ਰਾਏ ਲੈਣੀ ਜਿਹੜੀ ਆ ਉਹ ਪਾਰਟੀ ਨੂੰ ਜ਼ਰੂਰੀ ਹੁੰਦੀ ਕਿ ਕਈ ਤਰ੍ਹਾਂ ਦੀ ਲਿਟੀਗੇਸ਼ਨ ਪਾਰਟੀ ਦੀ ਕਈ ਕੋਰਟਾਂ ਦੇ ਵਿੱਚ ਆਲਰੇਡੀ ਚੱਲਦੀ ਹੈ, ਉਹ ਫਿਰ ਗਲਤਫਹਿਮੀਆਂ ਪਾਰਟੀ ਦੇ ਖਿਲਾਫ ਕਈ ਲੋਕਾਂ ਦਾ ਕੰਮ ਹੀ ਇਹ ਹੁੰਦਾ ਕਿ ਜਾ ਕੇ ਤੇ ਪਾਰਟੀ ਦੇ ਖਿਲਾਫ ਗਲਤ ਪ੍ਰਚਾਰ ਕਰਨਾ, ਕੋਈ ਜਾ ਕੇ ਪਾਰਟੀ ਦੇ ਖਿਲਾਫ ਕੇਸ ਦਾਇਰ ਕਰ ਦੇਣਾ, ਉਹ ਸਾਰੀ ਅਸੀਂ ਪ੍ਰਕਿਰਿਆ ਪੂਰੀ ਕਰ ਲਈ ਹੈ ਤੇ ਇਸ ਕਰਕੇ ਉਹਨਾਂ ਦੇ ਧਿਆਨ ਦੇ ਵਿੱਚ ਵੀ ਸਾਰੀ ਚੀਜ਼ ਲਿਆ ਦਿੱਤੀ ਹੈ। ਉਹਨਾਂ ਨੇ ਬੜੀ ਪੇਸ਼ੈਂਸ ਦੇ ਨਾਲ ਸਾਨੂੰ ਸਾਰਿਆਂ ਨੂੰ ਸੁਣਿਆ ਵੀ ਹੈ ਔਰ ਇਸ ਤੋਂ ਬਾਅਦ ਵਰਕਿੰਗ ਕਮੇਟੀ ਦੀ ਮੀਟਿੰਗ ਕਰਕੇ ਜਿਹੜੇ ਅਗਲੇ ਫੈਸਲੇ ਨੇ ਉਹ ਅਸੀਂ ਸਾਰੇ ਕਰਾਂਗੇ।
ਸਰ, ਕੀ ਲੱਗਦਾ ਕਿਤੇ ਨਾ ਕਿਤੇ ਇਹ ਵੀ ਆ ਰਿਹਾ ਕਿ ਕੱਲ ਜਿਹੜੀ ਆ ਤੇਈ ਤਰੀਕ ਨੂੰ ਐਸਜੀਪੀਸੀ ਦੀ ਵਰਕਿੰਗ ਕਮੇਟੀ ਦੀ ਵੀ ਜਿਹੜੀ ਇਕੱਤਰਤਾ ਹੋਣ ਜਾ ਰਹੀ ਹੈ?
ਨਹੀਂ, ਉਹਦਾ ਦੇਖੋ ਐਸਜੀਪੀਸੀ ਦਾ ਸਾਡੇ ਨਾਲ ਕੋਈ ਸੰਬੰਧ ਨਹੀਂ, ਉਹ ਚੁਣੀ ਹੋਈ ਸੰਸਥਾ ਹੈ, ਉਹਦਾ ਆਪਣਾ ਕਾਰਜ ਖੇਤਰ ਹੈ, ਉਹ ਤੁਸੀਂ ਧਾਮੀ ਸਾਹਿਬ ਤੋਂ ਪੁੱਛ ਸਕਦੇ ਹੋ, ਮੈਨੂੰ ਕੋਈ ਇਹਦੀ ਨੌਲੇਜ ਨਹੀਂ ਹੈ। ਪਰ ਸਾਡਾ ਕਿਉਂਕਿ ਸ਼ਹੀਦੀ ਜੋੜ ਮੇਲ ਚੱਲ ਰਿਹਾ, ਤੁਸੀਂ ਤਾਂ ਸਾਰੇ ਪੱਤਰਕਾਰ ਇਸੇ ਇਤਿਹਾਸਕ ਸਥਾਨ ਨਾਲ ਸੰਬੰਧਿਤ ਹੋ, ਤੇ ਸ਼ਹੀਦੀ ਜੋੜ ਮੇਲ ਤੋਂ ਬਾਅਦ ਅਸੀਂ ਆਪਣੀ ਜਿਹੜੀ ਆ ਵਰਕਿੰਗ ਕਮੇਟੀ ਦੀ ਮੀਟਿੰਗ ਰੱਖ ਕੇ ਬਾਕੀ ਕੰਮ ਕਰਾਂਗੇ।
ਚੀਮਾ ਸਾਹਿਬ, ਚਰਚਾਵਾਂ ਸੀ ਵੀ ਜਥੇਦਾਰ ਸਾਹਿਬ ਖਫਾ ਨੇ ਕੁਝ ਗਿਆਨੀ ਹਰਪ੍ਰੀਤ ਸਿੰਘ ਦੇ ਬਰਖਾਸਤ ਤੋਂ ਬਾਅਦ ਕੋਈ ਖਫਾ ਨੇ ਇਸ ਮਾਮਲੇ ਤੋਂ?
ਦੇਖੋ, ਹੁਣ ਤਾਂ ਅਸੀਂ ਤਾਂ ਹੁਣੇ ਮਿਲ ਕੇ ਆਏ ਹਾਂ, ਬੜਾ ਲੰਬਾ ਸਮਾਂ ਸਾਨੂੰ ਤਾਂ, ਕਿਉਂਕਿ ਜਥੇਦਾਰ ਜੀ ਤਾਂ ਹਮੇਸ਼ਾ ਹੀ ਬੜੇ ਸਹਿਜ ਰਹਿੰਦੇ ਨੇ ਤੇ ਬੜੇ ਅੱਛਾ ਉਹਨਾਂ ਦਾ ਵਰਤਾਰਾ ਹੁੰਦਾ। ਇਸ ਕਰਕੇ ਅਖਬਾਰਾਂ 'ਚ ਕੀ ਲਿਖੀ ਜਾਣਗੇ ਇਹ ਤਾਂ ਅਖਬਾਰਾਂ ਨੇ ਦੱਸ ਸਕਦੇ, ਪਰ ਬਹੁਤ ਮੈਂ ਧੰਨਵਾਦ ਕਰਦਾ। ਅੱਜ ਵੀ ਅਸੀਂ ਤਾਂ ਉੱਥੇ ਜਾਣਾ ਚਾਹੁੰਦੇ ਸੀ ਚੱਲ ਕੇ, ਪਰ ਉਹਨਾਂ ਦਾ ਵਡੱਪਣ ਹੈ ਕਿ ਉਹਨਾਂ ਨੇ ਕਿਹਾ ਕਿ ਤੁਸੀਂ ਇੰਨੀ ਦੂਰ ਆਓਗੇ ਤੇ ਮੈਂ ਕਿਉਂਕਿ ਸ਼ਹੀਦੀ ਜੋੜ ਮੇਲੇ ਕਰਕੇ ਜਾਣਾ, ਉਹਨਾਂ ਨੇ ਇੱਥੇ ਹੀ ਬੁਲਾ ਲਿਆ ਤੇ ਇੱਥੇ ਸਾਡੀ ਗੱਲ ਸੁਣੀ ਹੈ, ਪੂਰਾ ਸਮਾਂ ਦਿੱਤਾ, ਧੰਨਵਾਦ ਕਰ।
ਕਿਤੇ ਨਾ ਕਿਤੇ ਅਕਾਲੀ ਦਲ ਇਹ ਵੀ ਕਹਿ ਰਿਹਾ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ, ਸੁਰਜੀਤ ਕਰਨ ਦੇ ਲਈ ਜਿਹੜੇ ਵਰਕਰਾਂ ਦੇ ਅਸਤੀਫਿਆਂ ਦਾ ਵੀ ਜ਼ਿਕਰ ਆ ਰਿਹਾ ਹੈ।
ਨਹੀਂ, ਦੇਖੋ, ਜਦੋਂ ਵਰਕਿੰਗ ਕਮੇਟੀ ਦੀ ਮੀਟਿੰਗ ਹੋਏਗੀ, ਜਿਹੜੇ ਫੈਸਲੇ ਕਰਨ ਵਾਲੇ ਆ ਸਾਰੇ ਫੈਸਲੇ ਵਰਕਿੰਗ ਕਮੇਟੀ ਕਰੇਗੀ, ਕਿਉਂਕਿ ਪ੍ਰਧਾਨ ਸਾਹਿਬ ਸਾਡੇ ਜਿਹੜੇ ਹੈਗੇ ਆ ਉਹ ਤਾਂ ਆਪ ਜਿਹੜੇ ਆ ਉਹਨਾਂ ਤੋਂ ਪਹਿਲਾਂ ਹੀ ਅਸਤੀਫਾ ਦੇ ਦਿੱਤਾ ਸੀਗਾ। ਉਹ ਤਾਂ ਹੁਣ ਵੀ ਕਾਹਲੇ ਆ ਕਿ ਮੈਨੂੰ, ਕਿਉਂਕਿ ਉਹਨਾਂ ਦੇ ਪਰਿਵਾਰਕ ਵੀ ਕੁਛ ਰੁਝੇਵੇਂ ਆ ਵੀ ਮੈਨੂੰ ਥੋੜ੍ਹੀ ਦੇਰ ਛੁੱਟੀ ਦਿਓ। ਇਸ ਕਰਕੇ ਕੋਈ ਸਾਡਾ ਕਿਸੇ ਤਰ੍ਹਾਂ ਦਾ ਵੀ ਕੋਈ ਰੌਲਾ ਨਹੀਂ ਹੈ। ਇਸ ਕਰਕੇ ਉਹ ਇਹ ਤਾਂ ਤਾਂ ਹੋਵੇ ਨਾ ਵੀ ਕਿਤੇ ਕਿਸੇ ਗੱਲ 'ਚ ਮਨ ਦੇ ਵਿੱਚ ਕੋਈ ਇੱਕ ਪਰਸੈਂਟ ਵੀ ਹੋਵੇ ਵੀ ਅਸੀਂ ਕੋਈ ਤਖਤ ਦੇ ਹੁਕਮ ਤੋਂ ਕੋਈ ਇੱਧਰ ਉੱਧਰ ਜਾਣਾ। ਸਾਡਾ ਤਾਂ ਮੈਂ ਕਿਹਾ ਕਿ ਜਿਹੜਾ ਦੋ ਸੌ ਪਰਸੈਂਟ ਪੂਰਾ ਜਿਹੜਾ ਗੁਰੂ ਦੇ ਵਿੱਚ ਭਰੋਸਾ ਹੁੰਦਾ ਤੇ ਹਮੇਸ਼ਾ ਹੀ ਅਸੀਂ ਹਰ ਕਾਰਜ ਜਿਹੜਾ ਉਹ ਪੂਰਾ ਕਰਦੇ ਹਾਂ।
ਚੀਮਾ ਸਾਹਿਬ, ਜਿਹੜੇ ਬਾਕੀ ਸਾਥੀ ਆ ਜਿਹੜੇ ਨਾਰਾਜ਼ ਨੇ, ਕੀ ਲੱਗਦਾ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਉਹ ਵੀ ਕਹਿੰਦੇ ਨੇ ਕਿ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੁੰਦੇ ਆ, ਤੇ ਲੱਗਦਾ ਉਹ ਵੀ ਕਿਤੇ ਨਾ ਕਿਤੇ ਆ ਸਕਦੇ?
ਦੇਖੋ, ਗੱਲ ਇਹ ਹੈ ਨਾ ਕਿ ਜਿਹਦਾ ਮਨ ਬਣਿਆ ਹੁੰਦਾ ਨਾ, ਜਿਹਦਾ ਆਪਣਾ ਮਨ ਸਾਫ਼ ਹੋਵੇ, ਸਾਰਾ ਕੁਝ ਠੀਕ ਹੋਵੇ, ਦੂਜੇ ਦੀ ਕਹਿਣ ਦੀ ਗੱਲ ਨਹੀਂ ਹੁੰਦੀ। ਪਾਰਟੀ ਤਾਂ ਮਾਂ ਹੁੰਦੀ ਹੈ, ਇਸ ਕਰਕੇ ਪਾਰਟੀ ਦਾ ਜਿਗਰਾ ਤਾਂ ਬਹੁਤ ਵੱਡਾ ਹੁੰਦਾ। ਸਾਰੇ ਅਸੀਂ ਪਾਰਟੀ 'ਚ ਹੀ ਕੰਮ ਕਰਦੇ ਹਾਂ, ਕਈ ਵਾਰੀ ਪਾਰਟੀ 'ਚ ਜਿਹੜਾ ਮਾੜੀ ਮੋਟੀ ਕੋਈ ਗੱਲਬਾਤ ਹੋ ਜਾਂਦੀ, ਕਿਸੇ ਵੇਲੇ ਕੋਈ ਖੁਸ਼ ਹੋ ਜਾਂਦਾ, ਕਿਸੇ ਵੇਲੇ ਥੋੜ੍ਹਾ ਜਿਹਾ ਨਾਰਾਜ਼ ਹੋ ਜਾਂਦਾ। ਇਸ ਕਰਕੇ ਜਿਹਦੀ ਇੱਛਾ ਹੁੰਦੀ ਹੈ ਪਾਰਟੀ ਨੂੰ ਤਗੜੀ ਕਰਨੀ, ਜਿਹਦੀ ਨੀਅਤ ਠੀਕ ਹੋਵੇ, ਉਹਦਾ ਕੋਈ ਰੌਲਾ ਨਹੀਂ ਹੁੰਦਾ। ਜੇ ਕਿਸੇ ਦੀ ਨੀਅਤ ਹੀ ਠੀਕ ਨਾ ਹੋਵੇ, ਕੋਈ ਕਿਸੇ ਨਾਲ ਰਲਿਆ ਹੋਵੇ, ਕੋਈ ਸਾਜ਼ਿਸ਼ ਸਾਜ਼ਿਸ਼ਾਂ ਰਚ ਰਿਹਾ ਹੋਵੇ, ਤੇ ਉਹ ਜੋ ਮਰਜ਼ੀ ਕਹੀ ਜਾਵੇ, ਉਹਦੀ ਜਿਹੜੀ ਆ ਅਸੀਂ ਕੋਈ ਗਰੰਟੀ ਨਹੀਂ ਲੈਂਦੇ। ਜਿਹੜਾ ਸੁਹਿਰਦ ਵਰਕਰ ਹੁੰਦਾ ਉਹ ਕਦੀ ਪਿੱਛੇ ਰਹਿੰਦਾ ਨਹੀਂ, ਉਹ ਜੇ ਰਹਿੰਦਾ ਵੀ ਤੇ ਪਾਰਟੀ ਆਪ ਉਹਨੂੰ ਭੱਜ ਕੇ ਜਾ ਕੇ ਫੜ ਲੈਂਦੀ ਹੈ।
ਤੁਹਾਨੂੰ ਆਸ ਹੈ ਵੀ ਅਕਾਲੀ ਦਲ ਇਕਜੁੱਟ ਹੋਵੇਗਾ ਜੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਤੋਂ ਬਾਅਦ?
ਅਕਾਲੀ ਦਲ ਤਾਂ ਇਕਜੁੱਟ ਹੀ ਹੈ, ਕੋਈ ਤੁਹਾਨੂੰ ਕਿਵੇਂ ਲੱਗਦਾ?
ਨਹੀਂ, ਜਿਹੜੇ ਬਾਕੀ ਨਾਰਾਜ਼ ਬੰਦੇ, ਜਿਹੜੇ ਨਾਰਾਜ਼ ਨੇ ਬਾਕੀ ਸਾਰੇ ਜਿਹੜੇ ਨੇ।
ਨਹੀਂ, ਹਰ ਇੱਕ ਫੈਮਿਲੀ ਦੇ ਵਿੱਚ ਜੇ ਚਾਰ ਪੰਜ ਮੈਂਬਰ ਹੁੰਦੇ ਆ ਤੇ ਉੱਥੇ ਵੀ ਮਾੜਾ ਮੋਟਾ ਚੱਲਦਾ ਰਹਿੰਦਾ। ਇਸ ਕਰਕੇ ਇਹ ਤਾਂ ਨਿੱਕੇ ਮੋਟੀਆਂ ਗੱਲਾਂ ਤਾਂ ਹਮੇਸ਼ਾ ਸਮਾਜ ਦੇ ਵਿੱਚ ਕਦੀ ਵੀ ਖਤਮ ਨਹੀਂ ਹੁੰਦੀਆਂ।